ਪੁਲਿਸ ਵੱਲੋਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ
ਪਿੱਛੇ ਸਟ੍ਰੈਚਰ ਹੈ, ਪਿੱਛੇ ਸਟ੍ਰੈਚਰ।
ਆਪਣੀ ਸੱਸ ਉੱਤੇ ਗੋਲੀਆਂ ਚਲਾਉਣ ਦੇ ਮਾਮਲੇ ਨੂੰ ਲੈ ਕੇ ਗੁਰਵਿੰਦਰ ਸਿੰਘ ਘੋੜੀਆਂ ਵਾਲਾ ਬਾਬਾ ਖੇੜੀ ਵਾਲਾ, ਜਿਸ ਨੂੰ
ਉਹਨਾਂ ਦਾ ਜਿਹੜਾ ਕਿ ਮੁਆਇਨਾ ਕਰਵਾਉਣ ਤੋਂ ਬਾਅਦ ਹਸਪਤਾਲ ਤੋਂ ਬਾਹਰ ਹੀ ਪੇਸ਼ ਕੀਤੇ ਜਾਂਦੇ ਨੇ ਗੁਰਵਿੰਦਰ ਬਾਬਾ, ਤੁਸੀਂ ਦੇਖ ਸਕਦੇ ਹੋ ਕਿ
ਕੱਲ੍ਹ ਤਰੀਕੇ ਨਾਲ ਉਹ ਮੀਡੀਆ ਦੀ ਸੁਰਖੀਆਂ ਦੇ ਵਿੱਚ ਆ ਗਿਆ। ਹੁਣ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕਹਿਣਾ ਚਾਹੋਗੇ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਹੈ ਬਾਬਾ ਜੀ, ਕੀ ਹੈ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਪੁੱਛੀਏ ਜੀ?
ਉਹਦੀ Interview ਕਰੋ, ਮੇਰੀ ਘਰ ਵਾਲੀ ਦੀ ਸੱਸ ਝੂਠ ਬੋਲਦੀ ਹੈ।
ਹਾਂਜੀ, ਜਿਹੜੇ ਦੋਸ਼ ਤੁਹਾਡੇ ਲੱਗੇ ਨੇ ਸਾਰੇ ਜੀ?
ਸਾਰੇ ਝੂਠ ਨੇ, ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਹਾਂਜੀ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਸਾਰੇ ਝੂਠ ਨੇ ਜੀ, ਝੂਠ। ਮੇਰੀ ਸੱਸ ਝੂਠ ਬੋਲਦੀ ਹੈ, ਮੇਰੀ ਘਰ ਵਾਲੀ ਤੋਂ ਪੁੱਛੋ। ਮੇਰੀ ਘਰ ਵਾਲੀ ਦੀ Interview ਕਰੋ ਜੀ, ਕਿੱਥੇ ਆ ਉਹ? ਲੁਕੋਈ ਹੋਈ ਆ ਇਹਨਾਂ ਨੇ।
ਚਲੋ ਫਟਾਫਟ ਹਸਪਤਾਲ।
ਸੋ ਬਾਬਾ ਗੁਰਵਿੰਦਰ ਸਿੰਘ ਘੋੜੀ ਵਾਲੇ, ਖੇੜੀ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਸੱਸ ਉੱਤੇ ਫੇਰ ਐਲੀਗੇਸ਼ਨ ਲਗਾਏ ਨੇ ਤੇ ਆਪਣੀ ਘਰਵਾਲੀ ਦਾ ਹਵਾਲਾ ਦਿੱਤਾ ਕਿ ਮੇਰੀ ਘਰਵਾਲੀ ਜੋ
ਹਾਂ, ਦੇਖ ਸਕਦੇ ਹੋ ਕਿ ਗੁਰਵਿੰਦਰ ਬਾਬਾ ਅਕਸਰ ਜੋ ਵਿਵਾਦਾਂ ਵਿੱਚ ਰਹਿੰਦੇ ਤੇ ਬੀਤੇ ਦਿਨੀ ਉਹ ਸਹੁਰੇ ਘਰ ਆਂਦਾ ਤਾਂ ਉੱਥੇ ਗੋਲੀ ਚੱਲਦੀ ਹੈ ਤੇ ਗੋਲੀ ਚੱਲਣ ਤੋਂ ਬਾਅਦ ਜਿਹੜੀ ਕਿ ਗੁਰਜੀਤ ਕੌਰ ਗੁਰਵਿੰਦਰ ਖੇੜੀ ਵਾਲੇ ਦੀ ਸੱਸ ਨੂੰ ਗੋਲੀ ਲੱਗਦੀ ਹੈ ਤੇ ਅੱਜ ਪੁਲਿਸ ਵੱਲੋਂ ਉਹਨਾਂ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਪੇਸ਼ ਕੀਤਾ ਗਿਆ ਹੈ ਤੇ ਉਹਨਾਂ ਵੱਲ ਸਾਰੇ ਦੋਸ਼ਾਂ ਨੂੰ ਵੀ ਨਕਾਰਿਆ।
ਜਿਸ ਨੂੰ ਕਿ ਸਹੁਰੇ ਪਰਿਵਾਰ ਵੱਲੋਂ ਲੁਕੋਇਆ ਹੋਇਆ ਹੈ, ਬਾਬੇ ਦੇ ਦੋਸ਼ ਨੇ ਕਿ ਉਸ ਨੂੰ ਸਾਹਮਣੇ ਲਿਆਂਦਾ ਜਾਵੇ, ਕਿਉਂਕਿ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਸ ਵੱਲੋਂ ਕੀਤਾ ਜਾਵੇਗਾ। ਸਾਹਿਬ ਕੌਰ ਬਾਬੇ ਦੀ ਘਰਵਾਲੀ।
ਪੁਲਿਸ ਵੱਲੋਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ
ਪਿੱਛੇ ਸਟ੍ਰੈਚਰ ਹੈ, ਪਿੱਛੇ ਸਟ੍ਰੈਚਰ।
ਆਪਣੀ ਸੱਸ ਉੱਤੇ ਗੋਲੀਆਂ ਚਲਾਉਣ ਦੇ ਮਾਮਲੇ ਨੂੰ ਲੈ ਕੇ ਗੁਰਵਿੰਦਰ ਸਿੰਘ ਘੋੜੀਆਂ ਵਾਲਾ ਬਾਬਾ ਖੇੜੀ ਵਾਲਾ, ਜਿਸ ਨੂੰ
ਉਹਨਾਂ ਦਾ ਜਿਹੜਾ ਕਿ ਮੁਆਇਨਾ ਕਰਵਾਉਣ ਤੋਂ ਬਾਅਦ ਹਸਪਤਾਲ ਤੋਂ ਬਾਹਰ ਹੀ ਪੇਸ਼ ਕੀਤੇ ਜਾਂਦੇ ਨੇ ਗੁਰਵਿੰਦਰ ਬਾਬਾ, ਤੁਸੀਂ ਦੇਖ ਸਕਦੇ ਹੋ ਕਿ।
ਕੱਲ੍ਹ ਤਰੀਕੇ ਨਾਲ ਉਹ ਮੀਡੀਆ ਦੀ ਸੁਰਖੀਆਂ ਦੇ ਵਿੱਚ ਆ ਗਿਆ। ਹੁਣ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਕਹਿਣਾ ਚਾਹੋਗੇ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਹੈ ਬਾਬਾ ਜੀ, ਕੀ ਹੈ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਪੁੱਛੀਏ ਜੀ?
ਉਹਦੀ Interview ਕਰੋ, ਮੇਰੀ ਘਰ ਵਾਲੀ ਦੀ ਸੱਸ ਝੂਠ ਬੋਲਦੀ ਹੈ।
ਹਾਂਜੀ, ਜਿਹੜੇ ਦੋਸ਼ ਤੁਹਾਡੇ ਲੱਗੇ ਨੇ ਸਾਰੇ ਜੀ?
ਸਾਰੇ ਝੂਠ ਨੇ, ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਹਾਂਜੀ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਸਾਰੇ ਝੂਠ ਨੇ ਜੀ, ਝੂਠ। ਮੇਰੀ ਸੱਸ ਝੂਠ ਬੋਲਦੀ ਹੈ, ਮੇਰੀ ਘਰ ਵਾਲੀ ਤੋਂ ਪੁੱਛੋ। ਮੇਰੀ ਘਰ ਵਾਲੀ ਦੀ Interview ਕਰੋ ਜੀ, ਕਿੱਥੇ ਆ ਉਹ? ਲੁਕੋਈ ਹੋਈ ਆ ਇਹਨਾਂ ਨੇ।
ਚਲੋ ਫਟਾਫਟ ਹਸਪਤਾਲ।
ਸੋ ਬਾਬਾ ਗੁਰਵਿੰਦਰ ਸਿੰਘ ਘੋੜੀ ਵਾਲੇ, ਖੇੜੀ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਸੱਸ ਉੱਤੇ ਫੇਰ ਐਲੀਗੇਸ਼ਨ ਲਗਾਏ ਨੇ ਤੇ ਆਪਣੀ ਘਰਵਾਲੀ ਦਾ ਹਵਾਲਾ ਦਿੱਤਾ ਕਿ ਮੇਰੀ ਘਰਵਾਲੀ ਜੋ
ਹਾਂ, ਦੇਖ ਸਕਦੇ ਹੋ ਕਿ ਗੁਰਵਿੰਦਰ ਬਾਬਾ ਅਕਸਰ ਜੋ ਵਿਵਾਦਾਂ ਵਿੱਚ ਰਹਿੰਦੇ ਤੇ ਬੀਤੇ ਦਿਨੀ ਉਹ ਸਹੁਰੇ ਘਰ ਆਂਦਾ ਤਾਂ ਉੱਥੇ ਗੋਲੀ ਚੱਲਦੀ ਹੈ ਤੇ ਗੋਲੀ ਚੱਲਣ ਤੋਂ ਬਾਅਦ ਜਿਹੜੀ ਕਿ ਗੁਰਜੀਤ ਕੌਰ ਗੁਰਵਿੰਦਰ ਖੇੜੀ ਵਾਲੇ ਦੀ ਸੱਸ ਨੂੰ ਗੋਲੀ ਲੱਗਦੀ ਹੈ ਤੇ ਅੱਜ ਪੁਲਿਸ ਵੱਲੋਂ ਉਹਨਾਂ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਪੇਸ਼ ਕੀਤਾ ਗਿਆ ਹੈ ਤੇ ਉਹਨਾਂ ਵੱਲ ਸਾਰੇ ਦੋਸ਼ਾਂ ਨੂੰ ਵੀ ਨਕਾਰਿਆ।
ਜਿਸ ਨੂੰ ਕਿ ਸਹੁਰੇ ਪਰਿਵਾਰ ਵੱਲੋਂ ਲੁਕੋਇਆ ਹੋਇਆ ਹੈ, ਬਾਬੇ ਦੇ ਦੋਸ਼ ਨੇ ਕਿ ਉਸ ਨੂੰ ਸਾਹਮਣੇ ਲਿਆਂਦਾ ਜਾਵੇ, ਕਿਉਂਕਿ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਸ ਵੱਲੋਂ ਕੀਤਾ ਜਾਵੇਗਾ। ਸਾਹਿਬ ਕੌਰ ਬਾਬੇ ਦੀ ਘਰਵਾਲੀ।